Machiwara Sahib ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸੱਪ ਦੇ ਡੱਸਣ ਦੇ ਨਾਲ ਦੋ ਸਕੀਆਂ ਭੈਣਾਂ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ Machiwara Sahib ਦੇ ਨੇੜਲੇ ਪਿੰਡ ਪਵਾਤ ਦੀ ਇਹ ਘਟਨਾ ਹੈ, ਜਿੱਥੇ ਕਿ ਪਵਾਤ ਨੇੜੇ ਪ੍ਰਵਾਸੀ ਮਜ਼ਦੂਰ ਝੁੱਗੀਆਂ ਬਣਾ ਕੇ ਰਹਿ ਰਹੇ ਸਨ, ਖੇਤਾਂ ਦੇ ਮੋਟਰ ਦੇ ਕੋਲ ਰਹਿ ਰਹੇ ਸਨ, ਜਿੱਥੇ ਕਿ ਬੀਤੀ ਰਾਤ ਸੱਪ ਦੇ ਡੱਸਣ ਦੇ ਨਾਲ ਇਸ ਪਰਿਵਾਰ ਦੀਆਂ ਦੋ ਧੀਆਂ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਉਮਰ ਮਹਿਜ਼ 8 ਤੇ 11 ਸਾਲ ਦੱਸੀ ਜਾ ਰਹੀ ਹੈ। ਕਾਫੀ ਜ਼ਿਆਦਾ ਮੰਦਭਾਗੀ ਘਟਨਾ ਹੈ, ਜਿੱਥੇ ਕਿ ਮ੍ਰਿਤਕ ਦੀ ਮਾਤਾ ਵੱਲੋਂ ਦੱਸਿਆ ਗਿਆ ਕਿ ਉਹ ਬੀਤੇ 4-5 ਸਾਲਾਂ ਤੋਂ ਇਹਨਾਂ ਝੁੱਗੀਆਂ 'ਚ ਰਹਿ ਰਹੇ ਹਨ ਅਤੇ ਬੀਤੀ ਰਾਤ ਇਹ ਘਟਨਾ ਵਾਪਰੀ, ਮੰਦਭਾਗੀ ਘਟਨਾ ਵਾਪਰੀ, ਜਿਸ ਵਿੱਚ ਉਹਨਾਂ ਨੇ ਆਪਣੀਆਂ ਦੋਹਾਂ ਧੀਆਂ ਨੂੰ ਗਵਾ ਲਿਆ। ਫਿਲਹਾਲ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ 6 ਬੱਚੇ ਹਨ ਅਤੇ ਬੀਤੀ ਰਾਤ ਖਾਣਾ ਖਾਣ ਤੋਂ ਬਾਅਦ ਜਦ ਉਹਨਾਂ ਦੀਆਂ ਧੀਆਂ ਸੌਣ ਵਾਸਤੇ ਜਾਂਦੀਆਂ ਨੇ, ਜਿਸ ਤੋਂ ਬਾਅਦ ਅਚਾਨਕ ਲਾਈਟ ਚਲੀ ਜਾਂਦੀ ਹੈ। ਲਾਈਟ ਜਾਣ ਤੋਂ ਬਾਅਦ ਉਹਨਾਂ ਨੂੰ ਉਲਟੀਆਂ ਹੁੰਦੀਆਂ ਨੇ ਅਤੇ ਉਲਟੀਆਂ ਹੋਣ ਤੋਂ ਬਾਅਦ ਕੁਝ ਹੀ ਦੇਰ ਦੇ ਵਿੱਚ ਉਹਨਾਂ ਦੀ ਜਾਨ ਚਲੀ ਜਾਂਦੀ ਹੈ। ਤਾਂ ਇਸ ਬਾਬਤ ਕੀ ਕੁਝ ਪੂਰੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਚਾਰ ਕੁੜੀ ਦੋ ਮੁੰਡਾ थे।
ਕੀ ਘਟਨਾ ਵਾਪਰੀ ਸੀ ਰਾਤ?
रात में खाना खाए के लेट गई। लेट के बाद में लाइट आई गई। लाइट के बाद में पंखा लगा के नीचे सोई गई। सोई जाने के बाद में उठी, हमें टेरो के मम्मी देखो सांप आई गो। तो हम उठे, हमने देखो तो सांप बाहर निकल आओ। तो हियाँ गाल में काट खा। हम कहे बिटिया जब का होते हैं कान लगी, कही देखो मेरे चोट लग गई। तो हम कहे क्या तुम्हें सांपन काटो? कहीं सांपन नहीं काटो। तो अनुपम प्रभु जी अनुपम कान लगी, मम्मी देखो मेरे अंगूठा में कुछ हुई गो है। तो हमने कहा बता का सांप काट खाओ। तो मैं दबा के ले चले। उनने बोलो नहीं, मैं नीचे से ऊपर चली गई छत पर। छत पर लेट रही जाई तो उन्हें उल्टी आने लगी। उल्टी आने से बाद में मेरी भांजी ने टेरो तो हमने उन्हें नीचे उतारो। नीचे उतारी फिर हम माछी घोड़ा ले गए अस्पताल। हुन खत्म हो गई। एक लड़की हमारी हियन खत्म हो गई, एक हुन खत्म हो गई।
ਕੀ ਕੀ ਨਾਮ ਸੀ, ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ? ਦੋਨੇ ਪੜ੍ਹਦੀਆਂ ਸੀ ਬੱਚੀਆਂ?
हाँ, सुरभि पहले में थी, अनुपम दूसरे में थी।
ਇਹ ਪਰਿਵਾਰ ਮੇਰੇ ਕੋਲੇ ਮਤਲਬ ਯੂਪੀ ਤੋਂ ਮਜ਼ਦੂਰੀ ਕਰਨ ਆਇਆ ਹੋਇਆ।
ਤੋਂ ਤੁਹਾਡੇ ਕੋਲ
ਇਹ 3-4 ਸਾਲ ਤੋਂ ਮੇਰੇ ਕੋਲੇ ਰਹਿ ਰਿਹਾ ਅਤੇ ਪੂਰੇ ਪਿੰਡ 'ਚ ਕੰਮ ਕਰਦਾ ਅਤੇ ਰਹਿੰਦਾ ਆਪਣੇ ਕੋਲ। ਅਤੇ ਰਾਤ ਇਹਨਾਂ ਦਾ ਮੇਰੇ ਕੋਲੇ ਤਕਰੀਬਨ 1:30 ਵਜੇ ਫੋਨ ਆਇਆ ਬਈ ਜੀ ਇੱਕ ਬੱਚੀ ਨੂੰ ਸੱਪ ਨੇ ਕੱਟ ਲਿਆ। ਜਦੋਂ ਮੈਂ ਇੱਥੇ ਪਹੁੰਚਿਆ ਰਾਤ ਗੱਡੀ ਲੈ ਕੇ, ਅੱਧਾ ਘੰਟਾ ਤੁਹਾਨੂੰ ਪਤਾ ਹੈ ਵੀ ਘਰੇ ਤਿਆਰੀ ਤਿਊਰੀ ਕਰਦਿਆਂ ਨੂੰ ਲੱਗ ਜਾਂਦਾ। ਜਦ ਤੱਕ ਮੈਂ ਉਰੇ ਪਹੁੰਚਿਆ ਅਤੇ ਇੱਕ ਇਹਨਾਂ ਨੇ ਗੱਡੀ ਪਹਿਲਾਂ ਕਿਰਾਏ ਵਾਲੀ ਬੁਲਾ ਲਈ ਸੀ। ਅਸੀਂ ਦੋਏ ਗੱਡੀਆਂ ਲੈ ਕੇ ਜਦ ਅਸੀਂ ਇੱਥੇ ਪਹੁੰਚੇ, ਬੱਚੇ ਦੇਖੇ, ਬੱਚੇ ਜਾਣੀ ਦੋਨੋਂ ਡੈੱਡ ਸੀਗੇ। ਪਰ ਅਸੀਂ ਇਹਨਾਂ ਦਾ ਦਿਲ ਨਾ ਤੋੜਦੇ ਹੋਏ ਗੱਡੀ 'ਚ ਰੱਖੇ, ਗੱਡੀ 'ਚ ਬਿਠਾ ਕੇ ਹੌਸਪੀਟਲ ਲੈ ਕੇ ਗਏ। 2-3 ਹੌਸਪੀਟਲਾਂ 'ਚ ਘੁੰਮੇ, ਸਭ ਨੇ ਉਹਨਾਂ ਨੂੰ ਡੈੱਡ ਕਰਾਰ ਦੇ ਦਿੱਤਾ ਵੀ ਇਹਨਾਂ ਨੂੰ ਘਰ ਲੈ ਜਾਓ, ਇਹਨਾਂ 'ਚ ਕੁਛ ਨਹੀਂ ਹੈ।
ਤੇ ਪਰਿਵਾਰ 'ਚ ਕਿੰਨੇ ਮੈਂਬਰ ਨੇ ਤੇ ਕਿੰਨੇ ਜਣਿਆਂ ਦੇ ਜਿਹੜੇ ਸੱਪ ਨੇ ਡੱਸਿਆ ਸੀਗਾ?
ਇਹ ਦੋ ਬੱਚਿਆਂ ਨੂੰ ਸੱਪ ਨੇ ਡੱਸਿਆ ਜੀ, ਸੱਪ ਵੀ ਇੱਥੇ ਹੀ ਹੈ, ਮਾਰਿਆ ਪਿਆ ਹੈ। ਅਤੇ ਆਪਣੇ 6 ਬੱਚੇ ਸੀਗੇ ਇਹ ਅਤੇ ਇਹਨਾਂ ਦੇ ਮਾਤਾ ਪਿਤਾ ਨੇ ਦੋ। ਇਹ ਦੋ ਬੱਚਿਆਂ ਦੀ ਮੌਤ ਹੋ ਗਈ, ਚਾਰ ਬੱਚੇ ਪਿੱਛੇ ਰਹਿ ਗਏ।